ਨਾਮ ਵੀ ਘੋੜੇ ਦਾ ਸੂਰਜ ਆ ਤੇ ਸੂਰਜ ਵਾਂਗੂ ਲਾਲੀ ਵੀ ਮਾਰਦਾ। ਧਿਆਨ ਨਾਲ ਦੇਖ ਲਿਓ, ਬਾਈ ਹੁਣਾਂ ਦੀ ਸੰਭਾਈ ਇੰਨੀ ਆ, ਕੱਲੀ ਕੱਲੀ ਨਾੜ ਉੱਠਦੀ ਆ ਘੋੜੇ ਦੀ। ਪਹਿਲਾਂ ਤਾਂ ਸਵਾਗਤ ਆ ਦੋਸਤੋ ਤੁਹਾਡਾ ਆਪਣੇ channel Baba Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਆ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਆ। ਦੋਸਤੋ ਅੱਜ ਤੁਹਾਨੂੰ ਕੋਈ ਸੇਲ ਵਾਲਾ ਜਾਨਵਰ ਨਹੀਂ, ਅੱਜ ਆਪਣੇ ਭਰਾ ਦਾ ਘੋੜਾ ਦਿਖਾਉਣ ਲੱਗਿਆ ਤੁਹਾਨੂੰ। ਘੋੜਾ ਅੱਵਲ ਤਾਂ ਵੱਡੇ ਘੋੜਿਆਂ ਵਿੱਚੋਂ ਇੱਕ ਆ, ਤੁਸੀਂ ਪਛਾਣ ਹੀ ਲਿਆ ਹੋਣਾ, ਸੂਰਜ ਨਾਂ ਇਹਦਾ। ਤੇ ਬਾਈ ਹੁਣਾਂ ਦੀ ਸੰਭਾਲ ਵੀ ਮੂੰਹੋਂ ਬੋਲਦੀ ਹੈ। ਸਾਰੀ ਡਿਟੇਲ ਦਵਾਂ ਕਿਹੜੇ ਘੋੜੇ ਦਾ ਕੀ ਖਾਨਦਾਨ ਆ, ਸਰਵਿਸ ਲਈ ਓਪਨ ਆ ਤੇ ਕਿੰਨੀ ਫੀਸ ਆ, ਤੇ ਬਾਈ ਹੁਣਾਂ ਦੇ ਨੰਬਰ ਵੀ ਦੇ ਦੇਣੇ ਆਪਾਂ। ਬਸ ਬੇਨਤੀ ਇੰਨੀ ਕੁ, ਜੇ ਵੀਡੀਓ ਸੋਹਣੀ ਲੱਗੀ ਤਾਂ ਕਮੈਂਟਾਂ 'ਚ ਆਪਦੇ ਸੋਹਣੇ ਸੋਹਣੇ ਕਮੈਂਟ ਜ਼ਰੂਰ ਦੱਸਿਓ ਤੇ ਬਾਕੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਜਿਹਨੇ ਆਪਦੀ ਘੋੜੀ ਭਰਾਉਣੀ ਹੋਵੇ, ਮੂਹਰੇ ਚੰਗਾ ਬੱਚਾ ਲੈਣਾ ਹੋਵੇ ਤਾਂ ਯਾਰ ਉਹ ਘੋੜਾ ਉਹਦੇ ਤਾਈਂ ਪਹੁੰਚ ਜਾਵੇ। ਤੇ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਆਜੋ ਵੱਧਦੇ ਹਾਂ ਆਪਾਂ ਵੀਡੀਓ ਵੱਲ। ਹਾਂਜੀ ਦੋਸਤੋ, ਘੋੜੇ ਦਾ ਨਾਂ ਸੂਰਜ ਆ। ਬੰਦਾ ਤੁਸੀਂ ਨਾਲ ਦੇਖ ਕਾਲੇ ਬਾਈ ਨੂੰ ਦੇਖ ਕੇ ਪਛਾਣ ਹੀ ਲਿਆ ਹੋਣਾ। ਆਪਣੇ ਪੰਜਾਬ ਦੇ ਵੱਡੇ ਘੋੜਿਆਂ ਵਿੱਚੋਂ ਇੱਕ ਘੋੜਾ ਇਹ ਵੀ ਮੰਨਿਆ ਜਾਂਦਾ, ਕੱਦ ਕੁੱਦ ਵਾਲੇ ਪਾਸਿਓਂ, ਮਜ਼ਬੂਤੀ ਵਾਲੇ ਪਾਸਿਓਂ, ਲੈਂਥ ਵੇਲ ਵਾਲੇ ਪਾਸਿਓਂ, ਸਾਰੇ ਪਾਸਿਓਂ ਹੀ। ਆਪਣੇ ਮਜ਼ਬੂਤ ਘੋੜਿਆਂ ਵਿੱਚੋਂ ਮਜ਼ਬੂਤ ਘੋੜਾ ਦਲਸੀਰ ਕਾਕੀ ਮੰਨਿਆ ਗਿਆ, ਜਿਹਦੇ ਬੱਚਿਆਂ ਨੇ ਮੰਨ ਲਓ ਰਿਕਾਰਡ ਤੋੜ ਕੱਦ ਪੈਦਾ ਕੀਤਾ, ਸੁਨੱਖ ਪੂਣਾ ਪੈਦਾ ਕੀਤਾ ਤੇ ਚੈਂਪੀਅਨ ਬਲੱਡ ਬਲੱਡ ਪੈਦਾ ਕੀਤਾ। ਤੇ ਉਹਨਾਂ ਵਿੱਚੋਂ ਡੋਡਾਂ ਵਾਲਾ ਮਹਾਰਾਣਾ ਘੋੜਾ ਵੀ ਇੱਕ ਮੂਰਤੀ ਆ, ਮੰਨ ਲਓ ਬਹੁਤ ਚੰਗਾ ਘੋੜਾ। ਤੇ ਆ ਡੋਡਾਂ ਵਾਲੇ ਮਹਾਰਾਣੇ ਦਾ ਬੱਚਾ ਦੋਸਤੋ। ਸੂਰਜ ਘੋੜੇ ਦਾ ਨਾਂ ਬਾਬਾ ਫਰੀਦ ਸਟੱਡ ਫਾਰਮ ਤੇ ਬਾਈ ਕਾਲੇ ਹੁਣਾਂ ਕੋਲ, ਬਾਈ ਸੀਪੇ ਹੁਣਾਂ ਕੋਲ ਆਹ ਘੋੜਾ ਖੜਾ ਤੇ ਬਾਈ ਹੁਣਾਂ ਦੀ ਯਾਰ ਸੰਭਾਲ ਵੀ ਮੂੰਹੋਂ ਬੋਲਦੀ ਆ। ਆਪਾਂ ਮੰਨ ਲਈਏ ਵੀ ਲੂਈ ਤਾਂ ਘੋੜੇ ਦੇ ਉੱਤੇ ਦਿਖਦੀ ਨਹੀਂ, ਲੂਈ ਨੂੰ ਛੱਡ ਕੇ ਨਾ ਕੱਲੀ ਕੱਲੀ ਨਾੜ ਜਦੋਂ ਕੈਮਰਾ ਜ਼ੂਮ ਦੇ ਨੇੜੇ ਹੋਇਆ ਤਾਂ ਤੁਹਾਨੂੰ ਆਪ ਧਿਆਨ ਮਾਰਿਓ, ਤੁਹਾਨੂੰ ਆਪ ਪਤਾ ਚੱਲੂ। ਹੱਥ ਫੇਰੀ ਇੰਨੀ ਆ ਜਾਂ ਮਾਲਸ਼ ਇੰਨੀ ਆ, ਉਹ ਪਰਮਾਤਮਾ ਜਾਣਦਾ, ਪਰ ਬਾਈ ਹੁਣਾਂ ਦੀ ਯਾਰ ਸੇਵਾ ਮੂੰਹੋਂ ਬੋਲਦੀ ਆ। ਘੋੜਾ ਦੇਖ ਕੇ ਨਜ਼ਾਰਾ ਆ ਜਾਂਦਾ, ਰੂਹ ਖੁਸ਼ ਹੋ ਜਾਂਦੀ ਆ। ਦੇਖੋ ਨਾੜਾਂ ਨੂੜਾਂ ਉੱਠ ਰਹੀਆਂ ਨਹੀਂ, ਸਫਾਈ ਬਹੁਤ, ਲਾਲੀ ਗੁਲਾਬੀ ਚਮੜੇ ਦੀ ਚਮੜੀ ਦਾ ਘੋੜਾ ਦੋਸਤੋ। ਡੋਡਾਂ ਵਾਲੇ ਮਹਾਰਾਣੇ ਦਾ ਬੱਚਾ, ਨੁਕਰੀ ਬਲੱਡ ਲਾਈਨ ਚੋਂ, ਨੁਕਰੀ ਮਾਂ ਦਾ ਚੰਗਾ ਬੱਚਾ। ਅੱਜ ਦੀ ਆਪਣੀ ਵੀਡੀਓ ਪਾਉਣ ਦਾ ਇਹ ਮਤਲਬ ਸੀ, ਮੰਡੀ 'ਚ ਮੈਂ ਬਣਾਈ ਸੀ ਬਾਈ ਹੁਣਾਂ ਦੀ ਵੀਡੀਓ ਤੇ ਮੈਂ ਸੋਚਿਆ ਵੀ ਚੈਨਲ 'ਤੇ ਪਾਵਾਂਗੇ ਤਾਂ ਜੋ ਭਰਾਵਾਂ ਤਾਈਂ ਚੰਗਾ ਘੋੜਾ ਪਹੁੰਚ ਜਾਵੇ। ਘੋੜੇ ਦੇ ਬੱਚੇ ਉਹਨਾਂ ਨੇ ਘੋੜੀਆਂ ਬਹੁਤ ਮੇਟ ਹੋਈਆਂ ਤੇ ਬਹੁਤ ਸੋਹਣੇ ਬੱਚੇ ਆਏ ਨੁਕਰੇ, ਚੰਬੀਆਂ ਘੋੜੀਆਂ ਤੇ ਵੀ ਨੁਕਰੇ ਬੱਚੇ, ਸੁਨੱਖੇ ਪੂਰੇ ਪੂਰੇ ਸੁਨੱਖੇ ਬੱਚੇ, ਆਏ ਆ ਬੱਚੇ। ਕਿਉਂ ਖਾਨਦਾਨ ਸਾਰਾ ਹੀ ਮਗਰ ਤਾਂ ਹੀ ਪੂਰਾ ਚੰਗਾ ਖਾਨਦਾਨ ਆ, ਤੋ ਰਿਜ਼ਲਟ ਦਾ ਖਾਨਦਾਨ ਦੇ ਸਿਰ 'ਤੇ ਹੋਣਾ ਹੁੰਦਾ ਅਤੇ ਰਿਜ਼ਲਟ ਬਹੁਤ ਸੋਹਣਾ ਆ ਰਿਹਾ। ਅੱਧੀ ਅੱਧੀ ਕੁੰਡੀ ਬੱਚਿਆਂ ਦੀ ਮੋੜ ਆ ਜਿੰਨੇ ਕੁ ਮੈਂ ਬੱਚੇ ਦੇਖੇ। ਅਤੇ ਮੇਰੇ ਕੋਲ ਇੱਕ ਵੱਡੀ ਘੋੜੀ ਸੀ ਜਿਹਦੀ ਆਪਾਂ ਕੱਲ੍ਹ ਵੀਡੀਓ ਵੀ ਪਾਈ ਸੀ ਵੀ ਇਕਾਹਠ ਇੰਚ ਦੀ ਆ। ਦੋਸਤੋ, ਮੈਂ ਵੀ ਉਹ ਆ ਸੂਰਜ ਤੋਂ ਭਰਾਈ ਸੀ, ਕਿਉਂ ਘੋੜਾ ਮੈਨੂੰ ਚੰਗਾ ਲੱਗਿਆ ਕੱਦ ਵਾਲਾ ਅਤੇ ਘੋੜੀ ਵੀ ਕੱਦ ਲਈ। ਮੈਂ ਸੋਚਿਆ ਵੀ ਸਾਲ ਬੰਦੇ ਨੇ ਆਪਾਂ ਤਾਂ ਚਲੋ ਵੇਚਣੀ ਆ, ਪਰ ਬੰਦੇ ਨੇ ਭਰਾਉਣੀ, ਮੂਹਰੇ ਰਿਜ਼ਲਟ ਆਵੇ ਤਾਂ ਚੰਗਾ ਆਵੇ। ਮੈਂ ਬੱਚੇ ਦੇਖੇ ਸੀ, ਲੈਂਥ ਲੂੰਥ ਵਾਲੇ ਪਾਸਿਓਂ, ਮਜ਼ਬੂਤੀ ਵਾਲੇ ਪਾਸੇ, ਸੁੰਬ ਸੁੰਬ ਦਾ, ਹਿੱਕ ਹੁੱਕ ਦਾ ਘੋੜਾ ਬਹੁਤ ਜ਼ਿਆਦਾ ਚੰਗਾ ਗਰਦਨ ਦਾ, ਅਤੇ ਬੱਚੇ ਵੀ ਬਹੁਤ ਸੋਹਣੇ ਆ ਰਹੇ ਆ। ਸੋ ਮੈਂ ਤਾਂ ਹੀ ਇਸ ਤੋਂ ਘੋੜੀ ਭਰਾਈ ਸੀ ਅਤੇ ਰਿਜ਼ਲਟ ਵੀ ਬਹੁਤ ਚੰਗਾ ਮਿਲੂ ਘੋੜੀ ਦਾ। ਅਤੇ ਜੇ ਤੁਸੀਂ ਵੀ ਚੰਗੀ ਘੋੜੀ ਭਰਾਉਣੀ ਹੋਈ ਹੈ ਤਾਂ ਚੰਗਾ ਬੱਚਾ ਲੈਣ ਦੇ ਚਾਹਵਾਨ ਤਾਂ ਇੱਕ ਵਾਰ ਆਹ ਘੋੜੇ ਤੋਂ ਜ਼ਰੂਰ ਘੋੜੀ ਭਰਾ ਕੇ ਦੇਖੋ। ਬਾਕੀ ਕਮੈਂਟਾਂ ਵਿੱਚ ਆਪਦਾ ਵਿਚਾਰ ਆ ਜਿਹੜਾ ਜ਼ਰੂਰ ਦਿਓ, ਤੁਹਾਨੂੰ ਘੋੜਾ ਕਿਵੇਂ ਦਾ ਲੱਗਿਆ। ਘੋੜੇ ਦਾ ਨਾਂ ਸੂਰਜ ਹੈ ਅਤੇ ਬਾਈ ਹੁਣਾਂ ਦਾ ਕਾਲਾ ਠੱਠੀ ਅਤੇ ਸੀਪਾ ਠੱਠੀ। ਬਾਬਾ ਫਰੀਦ ਸਟੱਡ ਫਾਰਮ ਪਿੰਡ ਠੱਠੀ ਵਿੱਚ ਸਟੇਬਲ ਆ ਜੀ। ਅਤੇ ਬਾਈ ਹੁਣਾਂ ਦੇ ਨੰਬਰ ਆਪਾਂ ਦੇ ਦਿੰਦੇ ਹਾਂ, ਜਿਹੜੇ ਵੀ ਭਰਾ ਦੇ ਜਾਨਵਰ ਘੋੜਾ ਪਸੰਦ ਆਇਆ, ਸਰਵਿਸ ਲੈਣੀ ਹੋਈ ਤਾਂ ਹੇਠਾਂ ਦਿੱਤੇ ਨੰਬਰ 'ਤੇ ਬਾਈ ਹੁਣਾਂ ਨਾਲ ਸੰਪਰਕ ਕਰ ਲਿਓ। ਅਤੇ ਮਿਲਦੇ ਹਾਂ ਜਲਦ ਨਵੀਂ ਵੀਡੀਓ। ਧੰਨਵਾਦ।